ਲੈ ਵੀ ਦੋਸਤੋ, ਵੀਡਿਓ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਵਧੀਆ ਵੀਡਿਓ ਆ, ਪੂਰਾ ਇੰਜੋਏ ਕਰੋਗੇ ਤੁਸੀਂ ਇਸ ਵੀਡਿਓ ਨੂੰ। ਬਹੁਤ ਜ਼ਿਆਦਾ ਕਾਮੇਡੀ ਹੈ ਇਹਦੇ ਵਿੱਚ। ਇੱਕ ਇਹ ਪ੍ਰੈਂਕ ਕਾਲ ਆ ਜਿਹੜੀ ਕਿ ਮੀਨਾ ਰੰਗਸਾਜ਼ ਨੂੰ ਕੀਤੀ ਗਈ ਆ ਰਾਣਾ ਇਜਾਜ਼ ਸਾਹਿਬ ਵੱਲੋਂ। ਤੇ ਆਓ ਮਿਲ ਕੇ ਵੀਡਿਓ ਦੇਖਦੇ ਹਾਂ, ਪੂਰੀ ਲੱਜਤ ਆਊਗੀ ਤੁਹਾਨੂੰ।
ਜ਼ਰੂਰ ਦੇਖੋ ਜੀ ਵੀਡਿਓ।
ਲਾਸਟ ਤੱਕ ਦੇਖਿਓ, ਪੂਰੀ ਵਧੀਆ ਵੀਡਿਓ ਆ।
ਹਾਂ ਜੀ, ਚਲੋ ਜੀ, ਦੇਖੋ ਜੀ।
ਕਹਿੰਦੇ ਰਾਣਾ ਸਾਹਿਬ।
ਹਾਂ, ਇੱਥੇ ਆ ਸਾਹਿਬ ਆ ਤੇਰੀ, ਤੇਰੇ ਸਾਹਿਬ ਦੀ ਮੈਂ ਸਾਹਿਬ, ਸਾਹਿਬ ਵੇਖ, ਖੱਚਾਂ ਦਾ ਖੱਜੇ ਆਜ਼ਮ ਸਾਹਿਬ, ਸਾਹਿਬ ਆ ਸਾਹਿਬ ਆ, ਆ ਸਾਹਿਬ ਵੇਖ ਲੈ, ਫੜ ਕੇ ਬੰਦਾ ਸਕੂਟਰ ਤੋਂ ਲਾਹ ਕੇ ਉਹ ਐਵੇਂ ਤੈਨੂੰ ਤੌਣੀ ਲਾਵੇ ਸਾਹਿਬ। ਸਾਹਿਬ ਇੱਕ ਤੇ ਸਾਰਿਆਂ ਨੇ ਸਾਹਿਬ ਤੇ ਲਾਇਆ, ਸਾਲਾ ਅੱਗੋਂ ਮੈਨੂੰ ਲਾ ਦਿੰਦਾ ਸਾਹਿਬ ਤੇ। ਸਾਹਿਬ ਕੀ ਕਹਿੰਦੇ, ਕੀ ਫਰਮਾਇਆ ਜੀ ਉਹਨਾਂ ਨੇ?
ਕਹਿੰਦੇ ਰਾਣਾ ਸਾਹਿਬ। ਮੈਂ ਕਿਹਾ ਹਾਂਜੀ ਚਾਚਾ ਜੀ।
ਹਾਂ ਜੀ ਚਾਚਾ ਜੀ, ਤਾਂ ਦੇਖ ਤਾਬੇਦਾਰੀਆਂ ਸਾਲੇ ਦੀਆਂ, ਤਾਬੇਦਾਰੀਆਂ ਦੇਖ, ਜਿੰਨੀ ਤਾਬੇਦਾਰੀ ਕਰਦਾ ਅੱਗੋਂ ਸਾਰੀ ਹ- ਹਰਾਮਜ਼ਾਦੀ ਕਰ ਜਾਂਦਾ ਮੈਨੂੰ। ਅੱਛਾ ਫੇਰ?
ਕਹਿੰਦੇ ਜੀ ਤੇਰਾ ਯਾਰ ਜਿਹੜਾ ਆ, ਜੇ ਤੂੰ ਇੰਨੀਆਂ ਹੀ ਤਾਰੀਫਾਂ ਕਰਨ ਡਿਆ
ਤੇ ਉਹਨੂੰ ਮਾਰ ਕਿਉਂ ਨਹੀਂ ਦਿੰਦਾ ਥਾਂ? ਇੱਕੋ ਵਾਰੀ ਜਾਨੋਂ ਹੀ ਮਾਰ ਦੇ ਉਹਨੂੰ।
ਕਹਿੰਦਾ ਤਾਰੀਫ ਤੂੰ ਤਾਰੀਫਾਂ ਕਰਨ ਡਿਆ, ਕਿੰਨੀਆਂ ਗੱਡੀਆਂ ਲੈ ਕੇ ਆਏਗਾ ਤੇਰਾ ਯਾਰ?
ਓਏ ਮਰ ਗਈ ਓਏ।
ਮੈਂ ਕਿਹਾ ਚਾਚਾ ਜੀ।
ਹਾਂ।
ਕਹਿੰਦੇ ਹਾਂਜੀ ਰਾਣਾ ਸਾਹਿਬ। ਮੈਂ ਕਿਹਾ ਜੰਜ ਦੀਆਂ ਜਿੰਨੀਆਂ ਗੱਡੀਆਂ ਨੇ ਉਹ ਸਾਰੀਆਂ ਮੇਰਾ ਯਾਰ ਲੈ ਕੇ ਆਏਗਾ ਪਜਾਰੋ ਸਮੇਤ।
ਇੱਥੇ ਰੱਖੋ ਕਿਸੇ ਪੁੱਤਰਾ, ਇੱਥੇ ਰੱਖੋ ਕਿਸੇ ਚਵਲਸਤਾਨ। ਆ ਜੀ ਖੁਸ਼ ਕੀਤਾ ਈ ਓਏ ਕਿਸੇ ਬੁਜ਼ਦਿਲੇ ਆਜ਼ਮ, ਓਏ ਓ ਸ਼ੁਗਲੇ ਆਜ਼ਮ, ਓਏ ਉੱਲੂ ਦੇ ਪੱਠਸਤਾਨ, ਖੁਸ਼ ਕੀਤਾ ਈ ਮੈਨੂੰ। ਕਿੰਨੀਆਂ ਗੱਡੀਆਂ?
ਤੀਹ ਗੱਡੀਆਂ ਜਾਣੀਆਂ।
ਹਾਂ, ਤੀਹ ਗੱਡੀਆਂ।
ਸਭ ਤੋਂ ਅੱਗੇ ਵੀ ਏਟ ਹੋਏਗਾ, ਉਹਦੇ ਪਿੱਛੇ ਕਰੂਜ਼ਰਾਂ ਹੋਣਗੀਆਂ, ਫੋਰਚੂਨਰਾਂ ਹੋਣਗੀਆਂ, ਮਰਸੀਡੀਜ਼ਾਂ ਹੋਣਗੀਆਂ।
ਓਏ।
ਮੈਂ ਕਿਹਾ ਤੀਹ ਗੱਡੀਆਂ, ਤੇਰੇ ਤੇਰੇ ਤੇਰੀ ਗਲੀ ਚੋਂ ਬੰਦਾ ਲੰਘਣ ਜੋਗੀ ਜਗ੍ਹਾ ਨਹੀਂ ਰਹਿਣੀ, ਇੰਨੀਆਂ ਗੱਡੀਆਂ ਲਾ ਦੇਣੀਆਂ।
ਮੈਂ ਕਹਿੰਦਾ ਕਿਤੇ ਵੀ ਨਹੀਂ ਨਾ।
ਤੇ ਮੈਂ ਕਿਹਾ ਸਾਰੀਆਂ ਕਾਲੇ ਰੰਗ ਦੀਆਂ ਹੋਣਗੀਆਂ, ਜਿੱਥੋਂ ਮਰਜ਼ੀ ਸਾਡਾ ਯਾਰ ਲੱਭ ਕੇ ਲਿਆਵੇ। ਸਾਡਾ ਯਾਰ ਦੁਨੀਆ 'ਚ ਕਿਤੇ ਵੀ ਫੋਨ ਕਰੇ, ਅਗਲੇ ਉੱਠ ਕੇ ਕੁਰਸੀ ਤੇ ਖੜੋ ਜਾਂਦੇ ਆ ਕਿ ਜੀ ਮੀਨਾ ਜੀ ਹੁਕਮ ਕਰੋ ਜ਼ਰਾ।
ਓਏ ਓਏ ਦੁਨੀਆ ਦੇ ਅਜ਼ੀਮ ਮੰਗਤ, ਓਏ ਚੰਗੜੂ, ਓਏ ਇੰਨੀਆਂ ਗੱਡੀਆਂ, ਪਹਿਲੇ ਤੈਨੂੰ ਤੇ ਚੰਗੀ ਤਰ੍ਹਾਂ ਪਤਾ। ਮੈਨ- ਮੈਨੂੰ ਇਹ ਦੱਸ, ਇਹ ਇਹ ਜਿਹੜੀ ਫਾਸਟ ਐਂਡ ਫਿਊਰੀਅਸ ਨੌਂ ਆਈ ਹੈ ਮੂਵੀ, ਇਹ ਚ ਸਾਰੀਆਂ ਗੱਡੀਆਂ ਤੂੰ ਮੈਨੂੰ ਦੇਖਿਆ ਮੇਰੇ ਕੋਲ ਲੈ ਕੇ ਗਏ ਡਾਇਰੈਕਟਰ? ਮੇਰੇ ਕੋਲ ਇੰਨੀਆਂ ਗੱਡੀਆਂ ਕਿੱਥੋਂ ਆਈਆਂ ਓਏ? ਜੇ ਮੈਂ ਆਪਣੇ ਵਾਲੀ ਗੱਡੀ ਬੇਟੇ ਉੱਥੇ ਲੈ ਗਿਆ ਨਾ, ਜਦੋਂ ਉਹਨਾਂ ਨੇ ਮੇਰੀ ਗੱਡੀ ਦਾ ਇੰਜਨ ਵੇਖਣਾ ਨਾ ਕਿ ਗੱਡੀ ਤੁਰੀ ਵੀ ਆਉਂਦੀ ਨਾਲ ਪੱਠੇ ਵੀ ਖਾਈ ਜਾਂਦੀ ਆ, ਬੇਟੇ ਤੇਰੀ ਉਹ ਉਹਨਾਂ ਨੇ ਜੁੱਤੀ ਮਾਰ ਮਾਰ ਤੇਰੀ ਤਬੀਅਤ ਰੋਸ਼ਨ ਕਰਨੀ ਹੈ ਨਾ। ਮੇਰੇ ਕੋਲ ਕਿਹੜੀ ਗੱਡੀ ਆ ਓਏ? ਮੇਰੇ ਕੋਲ ਉਹ ਗੱਡੀ ਆ ਸਾਲਿਆ ਜਿਹਦਾ ਦੋ ਦਿਨ ਹੋ ਗਏ ਟਾਇਰ ਪਾਟਾ ਤੇ ਪੈਂਚਰ ਵਾਲਾ ਕਹਿੰਦਾ ਭਾਵੇਂ ਦੀ ਇਹਦਾ ਟਾਇਰ ਵੀ ਪਵਾ, ਹੁਣ ਮੇਰੇ ਕੋਲ ਪੈਂਚਰ ਨਹੀਂ ਲੱਗਦਾ। ਮੇਰੀ ਉਹ ਗੱਡੀ ਆ ਸਾਲਿਆ, ਮੇਰੀ ਉਹ ਗੱਡੀ ਆ ਜਿਹਦੀ ਬ੍ਰੇਕ ਲਾਉਣ ਲਈ ਮੈਨੂੰ ਪੂਰਾ ਗਿੱਟਾ ਵਿੱਚ ਫਸਾਉਣਾ ਪੈਂਦਾ ਟਾਇਰ ਦੇ। ਮੇਰੀ ਉਹ ਗੱਡੀ ਆ, ਭੇਜਾਂ ਸਾਲਿਆ? ਮੇਰੀ ਉਹ ਗੱਡੀ ਆ, ਗਲੀ 'ਚ ਪਾਣੀ ਆਉਂਦਾ ਮੈਂ ਚੁੱਕ ਕੇ ਸਿਰ ਤੇ ਵੀ ਰੱਖ ਕੇ ਲੰਘ ਜਾਂਦਾ, ਭੇਜਾਂ? ਮੇਰੀ ਉਹ ਗੱਡੀ ਆ ਜਿਹਦੇ ਪਿੱਛੇ ਇੱਕ ਵਾਰੀ ਮੇਰੀ ਨਾਨੀ ਬੈਠੀ ਸੀ, ਉਹਦਾ ਚੂਲਾ ਟੁੱਟ ਗਿਆ ਪਿੱਛੇ ਡਿੱਗ ਕੇ, ਉਸ ਤੋਂ ਬਾਅਦ ਉਹ ਮੇਰੇ ਨਾਲ ਨਹੀਂ ਬਹਿੰਦੀ। ਭੇਜਾਂ ਉਹ ਗੱਡੀ ਸਾਲਿਆ? ਮੇਰੀ ਗੱਡੀ, ਮੇਰੀ ਗੱਡੀ ਉਹ ਜਿਹੜੀ ਖਲੋਤੀ ਹੋਵੇ ਨਾ।
ਪਿੱਛੋਂ ਅਗਲੇ ਹਾਰਨ ਨਹੀਂ ਮਾਰਦੇ, ਲੱਤ ਮਾਰਦੇ, ਪਰੇ ਕਰੋ ਇਹਨੂੰ। ਵੇ ਜਾਓ ਗੱਡੀ ਸਾਲਿਆ, ਮੇਰੀ ਗੱਡੀ ਉਹ ਜਿਹਨਾਂ ਇਕੱਠੇ ਅੱਠ ਦਸ ਭਗਾਨੇ ਬਾਜੀਏ ਤਾਂ ਉੱਡ ਵੀ ਜਾਂਦੀ ਆ। ਵੇ ਜਾ ਗੱਡੀ।
ਮੈਂ ਕਿਹਾ ਚਾਚਾ ਜੀ,
ਹਾਂ, ਤੂੰ ਕਿਹਾ ਹਾਂਜੀ ਹਾਂਜੀ, ਆਖ ਸਾਬਾ ਹੈ ਸਾਹਿਬ ਆ ਸਭ ਤੈਨੂੰ ਚੂਹੇ ਲੈ ਜਾ ਤੈਨੂੰ ਖਿੱਚ ਕੇ।
ਮੈਂ ਕਿਹਾ ਚਾਚਾ, ਆ ਜਿਹੜੇ ਤੇਰੇ ਚਾਲੀਆਂ ਚਾਲੀਆਂ ਸਾਲਾਂ ਦੇ ਪੁਰਾਣੇ ਯਾਰ ਆ ਨਾ, ਜਿੱਲੇ ਵੱਜਣਾ ਨਾ ਅਗਲੇ ਦੇ ਜਾ ਕੇ ਬੂਹੇ ਅੱਗੇ ਵਾਜਾ, ਕਈ ਬਾਹਾਂ ਚੱਕਣ ਤਾਂ ਨੂੰ।
ਹਾਂ ਹੂੰ ਹੈ ਹੈ ਹੈ
ਮੈਂ ਕਿਹਾ ਕਿੰਨੇ ਕਿੰਨੇ ਵਾਲੇ ਨੋਟ?
ਹੂੰ
ਦਸਾਂ ਵਾਲਾ, ਵੀਹਾਂ ਵਾਲਾ, ਪੰਜਾਹਾਂ ਵਾਲਾ, ਸੌ ਵਾਲਾ, ਪੰਜ ਸੌ ਵਾਲਾ, ਹਜ਼ਾਰ ਵਾਲਾ।
ਹੈ ਹੂੰ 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 ਹੂੰ।
ਮੈਂ ਕਿਹਾ ਮੇਰਾ ਯਾਰ ਪੰਜ ਪੰਜ ਹਜ਼ਾਰ ਦੀਆਂ ਵੇਲਾਂ ਦਊਗਾ ਤਾਂ ਦੋ ਘੰਟੇ ਹੱਥ ਨਹੀਂ ਥੱਲੇ ਆਊ।
ਓ ਤੇਰੀ ਖੈਰ ਹੋ ਗਈ ਓ ਕਿਸੇ ਜਿੰਨ ਦਿਆ ਬੱਚਿਆ ਆ, ਤੂੰ ਜਿੰਦਾ ਰਵੇ ਓਏ। ਇੱਥੇ ਹੱਸ ਕੇ ਓਏ, ਹੱਸ ਕੇ ਓਏ ਯਾਰਾਂ ਦੀ ਕੁੱਤੀ ਓਏ, ਮੀਸਣੀ ਬਿੱਲੀਏ ਓਏ, ਕਤੂਰੇ, ਇੱਥੇ ਰੱਖ, ਸ਼ਾਬਾਸ਼ ਬੇਟੇ। ਮੈਨੂੰ ਮੈਂ ਕਹਿੰਦਾ ਮੁੱਲ ਪਾ ਦੇਣਾ।
ਮੁੱਲ ਪਾ ਦੇਣਾ ਯਾਰੀ ਦਾ।
ਐਦਾਂ ਕਰ, ਹੁਣੇ ਹੀ ਆ ਮੇਰੇ ਵੱਲ ਤੇ ਅੱਜ ਤੱਕ ਕਿਤੇ ਰੋਹ ਵਾਲੀ ਮਸ਼ੀਨ ਲੱਗੀ ਨਾ, ਚੁੱਕ ਕੇ ਮੀਨਾ ਉਹਦੇ ਵਿੱਚ ਤੁੰਨ ਦੇ ਸਾਲਿਆ।
ਹਾਂ,
ਇੱਕੋ ਵਾਰੀ ਰੋਹ ਕੱਢ ਲਾ ਉਹਦੀ ਸਾਰੀ, ਇੱਕੋ ਵਾਰੀ ਰੋਹ ਕੱਢ ਲਾ।
ਪਤਾ ਲੱਗਿਆ ਕਿ ਯਾਰ ਨੇ ਯਾਰ ਨਾਲ ਕੰਡ ਜੋੜੀ ਹੈ।
ਹੂੰ ਮੈਂ ਕਿੰਨੀ ਕਿੰਨੀ ਵੇਲ ਦੇਣੀ?
ਪੰਜ ਪੰਜ ਹਜ਼ਾਰ ਦੇ ਨੋਟ ਦੀ ਵੇਲ ਦੇਣੀ ਹੈ ਤੇ ਜਿੱਲੇ ਦੇਖੇ ਨਾ ਬਹੁਤਾ ਗੁੱਸਾ ਚੜਿਆ ਤੇ ਵਾਜਿਆਂ ਨੇ ਫੜਾਉਣੇ, ਪੰਜ ਪੰਜ ਹਜ਼ਾਰ ਵਾਲੇ ਖੋਲ ਦੇਣੇ ਨੇ, ਅੰਜ ਤਾਂ ਨੂੰ ਜਾ ਰਿਹਾ, ਧੁੱਦਲਾਂ ਉੱਡ ਰਹੀਆਂ ਨੇ।
ਹੈਂ ਹੂੰ ਹੂੰ ਫਿਕਰ ਹੀ ਨਾ ਕਰ।
ਐ ਨਿਆਣੇ ਨਿਆਣੇ ਚ ਵੱਢ ਰਿਹਾ ਤੇ ਬਾਬੇ ਕਹਿ ਰਹੇ ਓ ਪਰਾਂ ਹੋ ਕੇ ਸੁੱਟ, ਪਰਾਂ ਹੋ ਕੇ ਸੁੱਟ।
ਬੇਟੇ ਬੇਟੇ, ਮੁੰਨੇ ਮੁੰਨੇ, ਸ਼ਰਾਰਤੀ ਬੇਬੀ, ਗੱਲ ਸੁਣ, ਗੱਲ ਸੁਣ। ਜੇ ਤਾਂ ਮੈਨੂੰ ਵਿਆਹ ਤੇ ਖੜਨਾ ਨਾ ਬੇਟੇ, ਇੱਕ ਸੌ ਰੁਪਇਆ ਮੇਰੇ ਕੋਲ ਹੋਣਾ ਹੀ, ਪੰਜਾਹ ਰੁਪਏ ਸਲਾਮੀ ਦਾ ਹੀ, ਵੀਹ ਰੁਪਏ ਮੇਰਾ ਕਿਰਾਇਆ ਆਉਂਦਾ ਹੀ, ਵੀਹ ਜਾਣ ਦਾ, ਦਸ ਵਜੇ ਦਸਾਂ ਦੀ ਭਾਨ ਲੈਣੀ ਆ, ਉਹਦੇ ਪੰਜ ਠੀਪੇ ਮਿਲਨੇ ਆ।
ਹਾਂ
ਉਹ ਮੈਂ ਤੇਰੇ ਚਾਚੇ ਦੇ ਮੁੰਡੇ ਦੇ ਮੂੰਹ ਦੇ ਵਿੱਚ ਤੁੰਨ ਦਿਆਂਗਾ ਉੱਥੇ ਬਾਜਿਆਂ ਦੇ ਸਾਹਮਣੇ ਸਾਲਿਆ। ਐ ਹੀ ਮੇਰੇ ਕੋਲ ਦੌਲਤ ਦੌਲਤਸਤਾਨ।
ਮੀਨੇ, ਤੂੰ ਗੱਡੀ ਦਾ ਦਰਵਾਜ਼ਾ ਖੋਲਣਾ ਤੂੰ
ਇਹਨੇ ਸਾਲਿਆ ਮੈਂ ਗੱਡੀ ਦੇ ਲਾਗੋਂ ਲੰਘ ਜਾਂ ਤਾਂ ਅਗਲੇ ਧੌਣ ਬਾਹਰ ਕੱਢ ਲੈਂਦੇ ਵੀ ਥੁੱਕ ਨਾ ਸਿੱਟ ਜਾਵੇ, ਪਰੇ ਹੋ ਜਾਓ। ਮੈਂ ਦਰਵਾਜ਼ਾ ਮੈਨੂੰ ਕਿੰਨੇ ਖੋਲ੍ਹਣ ਦੇਣਾ? ਕਿਹੜੀ ਨਾਲੇ ਗੱਡੀ ਕਿਹੜੀ ਦਾ
ਨਹੀਂ, ਜਿਹੜੀ ਮੇਰੇ ਵਾਲੀ ਗੱਡੀ ਚੋਂ ਨਿਕਲਣਾ ਨਾ ਤੂੰ, ਐ ਨੂੰ ਫਸਲਾਂ ਨੂੰ ਮੂੰਹ ਕਰਕੇ ਜਿੱਲੇ ਤੂੰ ਕੁੱਪਾ ਚਾੜਨਾ ਨਾ ਵੱਡਾ, ਆਏ ਵੱਡੇ ਐਡਾ ਐਡਾ ਵੱਡਾ ਕੁੱਪਾ,
ਹੈ? ਵਾਹ ਵਾਹ, ਫਸਲਾਂ ਮੂੰਹ ਕਰਕੇ। ਆਹਾ ਆਹਾ ਆਹਾ, ਤੇਰੀ ਗੱਡੀ ਹੈ।
ਤੇ ਆਵਾਜ਼ ਭਲਾ ਕਿੱਦਾਂ ਆਵੇ?
ਸਦਕੇ ਓਏ ਸਦ ਓਏ ਓਏ, ਕਿਸੇ ਆਰੇ ਦੀ ਮੋਟਰੇ, ਆਰੇ ਦੀ ਮੋਟਰੇ, ਮੇਰੀ ਵੀ ਬਕਵਾਸ ਸੁਣ।
ਤੇ ਤਿੰਨ ਚਾਰ ਸੌ ਨਿਕਲ ਗਈ।
ਇਹ ਮੈਂ ਤੇਰੀ ਗੱਡੀ ਚੋਂ ਨਿਕਲ ਫਸਲਾਂ ਨੂੰ ਮੂੰਹ ਕਰਨਾ?
ਹਾਂਜੀ,
ਕਿਉਂ, ਮੈਂ ਸੂਰ ਆ? ਫਸਲਾਂ ਨੂੰ ਕੱਲ ਮੂੰਹ ਕਰਨਾ ਓਏ ਮੈਂ ਮੈਂ ਅੱਛਾ, ਯਾਨੀ ਨਹੀਂ, ਇੱਕ ਕੰਮ ਕਰੀ, ਮੈਨੂੰ ਫੜ ਕੇ ਰੱਖੀ, ਕੋਈ ਬੰਦਾ ਮੈਨੂੰ ਗੋਲੀ ਸਮਝ ਕੇ ਨਾ ਨਾ ਵਿੱਚ ਚੜਾ ਕੇ ਤਾਂ ਫਾਇਰ ਕਰ ਦੇਵੇ, ਕਿਉਂਕਿ ਗੋਲੀ ਦਾ ਅੱਗੋਂ ਨਕਸ਼ ਰਹਿਣ ਤਾਂ ਮੇਰੇ ਨਕਸ਼ ਰਹਿਣ ਸੇਮ ਆ ਸਾਲਿਆ, ਇੰਨੇ ਬਰੀਕ ਆ ਦੋਵਾਂ ਦੇ।
ਬਰਸਟ ਮਾਰਨੇ ਤੂੰ ਟਰਮੀਨੇਟਰ ਰੈਂਬੋ। ਹਾਂ, ਕਿਉਂ?
ਕੋਈ ਅਕਲ ਨੂੰ ਹੱਥ ਮਾਰ। ਵਿਆਹ ਦੇ ਉੱਤੇ ਯਾਰਾਂ ਨੂੰ ਲੈ ਕੇ ਜਾਈਦਾ ਈ, ਉਹਨਾਂ ਦਾ ਮਾਣ ਵਧਾਉਣ ਲਈ, ਉਹਨਾਂ ਦੀ ਨਹੀਂ ਕਰਵਾਉਣ ਜਾਈਦੀ।
ਮੀਨੇ, ਤੇਰੀ ਫਾਇਰਿੰਗ ਇੰਨੀ ਹੋਵੇ, ਬਾਅਦ ਚ ਪੰਜ ਪੰਜ ਹਜ਼ਾਰ ਦੇ ਨਿਆਣੇ ਖੋਲ ਵੇਚਣ।
ਵਾਹ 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 ਵਾਹ। ਮੈਂ ਫਾਇਰਿੰਗ ਮੈਂ ਦੇਖੀ ਤੂੰ ਕੈਸੀ ਕਰਦਾ।
ਹਾਂ।
ਹਾਂ, ਇੱਥੋਂ ਸਾਡੇ ਸਾ- ਆ ਤੈਨੂੰ ਬੇਰਾਂ ਦਾ ਪਤਾ, ਬੇਰ?
ਹਾਂ।
ਆ ਬੇਟੇ, ਮੈਂ ਇੱਥੇ ਵੀਹ ਰੁਪਏ ਦੇਣੇ ਆਪਣੇ ਇਲਾਕੇ ਹੀ ਨਾਲ ਹੀ ਪਿਛਲੀ ਪ- ਪੈਲੀ ਚ।
ਹਾਂ।
ਹੁਣ ਵੀਹ ਰੁਪਏ ਦਾ ਮੈਨੂੰ ਤੋੜਾ ਭਰ ਦੇਣਾ ਬੇਰਾਂ ਦਾ।
ਹਾਂ।
ਬੇਟੇ, ਮੈਂ ਲਿਆ ਲਿਆ ਕੇ ਖਿੱਚ ਖਿੱਚ ਕੇ ਬੇਰ ਤੁਹਾਡੇ ਰਿਸ਼ਤੇਦਾਰ ਨਾਲ ਨਾ ਕਾਣੇ ਕਰ ਦਿੱਤੇ ਅੱਖਾਂ 'ਚ ਮਾਰ ਮਾਰ ਕੇ। ਉਹਨਾਂ ਕਹਿਣਾ, ਬੇਟੇ, ਆਹ ਕਿਹੜੀ ਗੱਲ ਆ? ਮੈਂ ਕਹਿਣਾ, ਇਹ ਨਵੀਂ ਆਈ ਆ ਸਬਜ਼ੋਲੀਨ ਸੱਤ ਐਮ ਐਮ। ਐਡਾ ਐਡਾ ਮੋਟਾ ਫੈਰ ਲੈਣਾ ਬੇਟੇ, ਮੈਂ ਮਾਰਿਆ ਗਿਟਕਾ ਸਮੇਤ। ਸਭ ਤੋਂ ਪਹਿਲੇ ਤੇਰਾ ਮੈਂ ਚਾਚਾ ਨਾ ਕਰਨਾ ਕਿਸੇ ਅੰਨੇ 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 ਦਾ ਖਾਨਦਾਨ ਹੋਣਾ ਤੁਹਾਡਾ। ਬੇਟੇ, ਬੇਰ ਵੱਜਣਗੇ ਵੇਖੀ। ਜੇ ਬਹੁਤੀ ਗੱਲ ਆ ਤਾਂ ਮੈਨੂੰ ਦੱਸ, ਮੈਂ ਇੱਥੋਂ ਆ, ਮੇਰੇ ਪਿੱਛੇ ਦਵਾਣੇ ਵੀ ਆ, ਦਵਾਣੇ ਲਿਆ ਕੇ ਮੈਂ ਦਵਾਣੇ ਮਾਰਾਂਗਾ, ਨਾਲੇ ਪਤਾ ਲੱਗੇਗਾ ਫੈਰ ਹੋਇਆ, ਨਾਲੇ ਪਤਾ ਲੱਗੇਗਾ ਖੂਨ ਵੀ ਨਿਕਲ ਆਇਆ। ਸਾਲਿਆ ਲਾਲੋ ਲਾਲ ਹੋ ਜਾਣਗੇ ਪੂਰੀ ਬਰਾਤ। ਜਿਹੜਾ ਫੜੋ ਲਾਲੋ ਲਾਲ, ਜਿਹੜਾ ਭੰਨੋ ਲਾਲੋ ਲਾਲ। ਫਲੂਟਰ ਦੀ ਹੋਏਗੀ ਉੱਥੇ ਫਾਇਰਿੰਗ। ਓਏ, ਪਿਸਤੌਲ ਮੈਂ ਕਾਪੀ ਤੇ ਬਣੀ ਹੋਵੇ ਨਾ ਤੇ ਮੈਂ ਕਾਪ- ਕਾਪੀ ਨੂੰ ਹੱਥ ਨਹੀਂ ਲਾਉਣਾ ਤੇ ਖਰੇ ਇਹ ਨਾ ਚੱਲ ਜਾਵੇ। ਮੈਨੂੰ ਅਸਲੀ ਕੁੱਪੇ ਚਲਾਉਂਦੇ ਆ। ਚੱਲ ਤੇ ਵਾਹ ਏਦਾਂ ਤੂੰ ਫੈਰ ਗਏ। ਆ ਗਿਆ ਝੂ- ਝੂਠਾ ਦਾ ਸਰਦਾਰ ਚਬਲੂ ਬਾਜਾ।
ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਆ? ਉਮੀਦ ਕਰਦੇ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਵੀਡੀਓ ਤੁਸੀਂ ਅਹ, ਕਿਹੜੀ ਦੇਖਣੀ ਚਾਹੁੰਦੇ ਹੋ, ਉਹ ਵੀ ਕਮੈਂਟ ਕਰਕੇ ਜ- ਨੀਚੇ ਜ਼ਰੂਰ ਦੱਸਿਓ ਤੇ ਮਿਲਦੇ ਆ- ਹਾਂ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਲਾਈਕ ਸ਼ੇਅਰ ਕਰ ਦਿਓ।
ਮਿਲਦੇ ਆ ਫਿਰ ਹੋਰ ਦੂਸਰੇ ਕਿਸੇ ਵੀਡੀਓ, ਵਧੀਆ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ।
ਅਸਲਾਮ ਵਾਲੇਕੁਮ।